ਹਉ ਆਇਆ ਦੂਰੋਂ ਚੱਲ ਕੇ,
ਧੰਨ ਗੁਰੂ
ਮੈਂ ਤੱਕੀ ਤੋ ਸਰਣਾਏ ਜੀਓ। ਮੈਂ ਆਸਾ ਰਖੀ ਚਿਤ ਮੈਂ, ਮੇਰੇ ਸਭੋ ਦੁਖ ਗਵਾਏ ਜੀਓ।
ਵਾਹਿਗੁਰੂ।
ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ।
ਵਾਹਿਗੁਰੂ
ਦਰਸ਼ਨ ਪਰਸੀਐ ਗੁਰੂ ਕੇ,
ਸਤਿਗੁਰੂ।
ਜਨਮ ਮਰਨ ਦੁਖ ਜਾਈ।
ਵਾਹਿਗੁਰੂ।
ਸ਼ਲੋਕ ਮਹਲਾ ਤੀਜਾ।
ਧੰਨ ਗੁਰੂ।
ਨਾਨਕ ਨਾਮ ਨਾ ਚੇਤਨੀ, ਅਗਿਆਨੀ ਅੰਧੁਲੇ ਅਵਰੇ ਕਰਮ ਕਮਾਹੇ।
ਵਾਹਿਗੁਰੂ।
ਜਮ ਦਰ ਬਧੇ ਮਾਰੀਐ, ਫਿਰ ਵਿਸ਼ਟਾ ਮਾਹੀ ਪਚਾਏ।
ਵਾਹਿਗੁਰੂ। ਧੰਨ ਗੁਰੂ।
ਨਾਨਕ ਨਾਮ ਨਾ ਚੇਤਨੀ, ਅਗਿਆਨੀ ਅੰਧੁਲੇ ਅਵਰੀ ਕਰਮ ਕਮਾਹੇ।
ਵਾਹਿਗੁਰੂ।
ਜਮ ਦਰ ਬਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਹੇ।
ਵਾਹਿਗੁਰੂ ਵਾਹਿਗੁਰੂ।
ਮਹਲਾ ਤੀਜਾ।
ਧੰਨ ਗੁਰੂ ਧੰਨ ਗੁਰੂ।
ਨਾਨਕ ਸਤਿਗੁਰ ਸੇਵਹਿ ਆਪਣਾ, ਸੇ ਜਨ ਸੱਚੇ ਪਰਵਾਣ।
ਵਾਹਿਗੁਰੂ ਵਾਹਿਗੁਰੂ।
ਹਰ ਕੈ ਨਾਏ ਸਮਾਏ ਰਹੇ, ਚੂਕਾ ਆਵਣ ਜਾਣ।
ਧੰਨ
ਪੌੜੀ। ਧਨ ਸੰਪੇ ਮਾਇਆ ਸੰਚੀਐ, ਅੰਤੇ ਦੁਖ ਦਾਈ। ਘਰ ਮੰਦਰ ਮਹਿਲ ਸਵਾਰੀਐ, ਕਿਛ ਸਾਥ ਨਾ ਜਾਈ। ਹਰ ਰੰਗੀ ਰੁੱਤੇ ਨਿਤ ਪਾਲੀਐ,
ਵਾਹਿਗੁਰੂ।
ਕਿਤੈ ਕਾਮ ਨਾ ਆਈ।
ਵਾਹਿਗੁਰੂ।
ਜਹ ਲਾਵੋ ਚਿਤ ਹਰ ਨਾਮ ਸਿਓ, ਅੰਤ ਹੋਏ ਸਖਾਈ।
ਵਾਹਿਗੁਰੂ।
ਜਨ ਨਾਨਕ ਨਾਮ ਧਿਆਇਆ, ਗੁਰਮੁਖ ਸੁਖ ਪਾਈ।
ਵਾਹਿਗੁਰੂ।
ਜਨ ਲਾਵੋ ਚਿਤ ਹਰ ਨਾਮ ਸਿਓ, ਅੰਤ ਹੋਏ ਸਖਾਈ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਸੁਖ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।